ਵੀ ਪੰਜਾਬ ਦੇ ਜਿਹੜੇ GURDASPUR ਔਰ ਅੰਮ੍ਰਿਤਸਰ ਦੇ ਜਿਹੜੇ ਜ਼ਿਲ੍ਹੇ ਨੇ, ਇਹਨਾਂ ਵਿੱਚ ਬਹੁਤ ਹੀ ਜ਼ਿਆਦਾ ਪਰਿਵਾਰਾਂ ਦਾ ਨੁਕਸਾਨ ਹੋਇਆ। ਸੋ ਸਾਡੀ ਸੁਸਾਇਟੀ ਵੱਲੋਂ ਉੱਥੇ ਜਾ ਕੇ ਹੜ੍ਹ ਪੀੜਤਾਂ ਲਈ ਰਸਤਾਂ ਲੈ ਕੇ ਜਾਈਆਂ ਗਈਆਂ, ਹੋਰ ਵੀ ਜੋ ਜੋ ਜ਼ਰੂਰਤ ਦਾ ਸਮਾਨ ਹੀ ਲੈ ਜਾਇਆ ਗਿਆ।
ਜਦੋਂ ਬਾਲੇ ਡਿੱਗਦੇ ਸੀ ਜਾਂ ਛੱਤਾਂ ਡਿੱਗਦੀਆਂ ਸੀਗੀਆਂ, ਕੰਧਾਂ ਡਿੱਗਦੀਆਂ ਸੀ, ਤੇ ਮੈਂ ਰਾਤ ਉੱਠ ਕੇ ਬਹਿ ਜਾਂਦੀ ਹਾਂ, ਸਾਰੀ ਸਾਰੀ ਰਾਤ ਬੈਠੀ ਰਹਿੰਦੀ ਹਾਂ।
ਔਰ ਉਸ ਦੌਰਾਨ ਦੇਖਿਆ ਗਿਆ ਵੀ ਬਹੁਤ ਹੀ ਜ਼ਿਆਦਾ ਗਰੀਬ ਪਰਿਵਾਰ ਨੇ ਜਿਨ੍ਹਾਂ ਦੇ ਘਰ-ਬਾਰ ਟੁੱਟੇ ਹੋਏ ਨੇ, ਔਰ ਅਸੀਂ ਸਾਡਾ ਇਕੱਲਿਆਂ ਦਾ ਇੰਨਾ ਉਪਰਾਲਾ, ਇੰਨੀ ਸਮਰੱਥਾ ਨਹੀਂ ਹੈਗੀ ਵੀ ਅਸੀਂ ਜਿੰਨੇ ਜ਼ਿਆਦਾ ਲੋਕਾਂ ਦਾ ਨੁਕਸਾਨ ਹੋਇਆ ਉਹ ਘਰ ਬਣਾ ਸਕੀਏ। ਸੋ ਅਸੀਂ ਵੀਰ ਭਰਾਵਾਂ ਔਰ ਸੋਸ਼ਲ ਮੀਡੀਆ ਪਲੇਟਫਾਰਮ ਦਾ ਹੀ ਆਪਣੇ ਵੱਖ-ਵੱਖ ਸੱਜਣਾਂ ਦਾ ਜਿਹੜਾ ਸਹਿਯੋਗ ਮੰਗਿਆ।
ਧੀਆਂ ਮੇਰੀਆਂ ਆਈਆਂ ਸੀ, ਧੀਆਂ ਆਂਦੀਆਂ ਸੀ ਵੀ ਵੀ ਮੰਮੀ ਤੂੰ ਬਿਮਾਰ ਹੋਣਾ ਆ, ਕੋਈ ਨਹੀਂ ਬਣ ਜਾਣਗੇ। ਮੈਨੂੰ ਇੰਨਾ ਹੌਸਲਾ ਮੇਰੀਆਂ ਧੀਆਂ ਮੈਨੂੰ ਦਿੰਦੀਆਂ ਸੀ।
ਦੇਖਿਆ ਵੀ ਘਰ ਦੀ ਜਿਹੜੀ ਉਹ ਹਾਲਤ ਬਹੁਤ ਖਰਾਬ ਆ, ਤੇ ਉਹ ਫਿਰ ਸਾਰਿਆਂ ਦੇ ਸਹਿਯੋਗ ਨਾਲ ਸਲਾਹ ਕੀਤੀ ਗਈ ਵੀ ਇਹਨਾਂ ਦਾ ਘਰ ਜਿਹੜਾ ਬਣਾਇਆ ਜਾਏ। ਸੋ ਵੱਖ-ਵੱਖ ਜਦੋਂ ਅਸੀਂ ਰਿਕੁਐਸਟ ਕੀਤੀ ਤੇ ਕੁਝ ਦਾਨੀ ਸੱਜਣਾਂ ਨੇ ਨਾਲ ਸਹਿਯੋਗ ਪਾਇਆ ਤੇ ਰਲ ਕੇ ਜਿਹੜਾ ਇਹ ਘਰ ਦੀ ਉਸਾਰੀ ਅੱਜ ਜਿਹੜੀ ਉਹ ਚਾਲੂ ਕਰਵਾਈ ਗਈ ਹੈ। ਸੋ ਇਹ ਜਿਹੜਾ ਕਰਨ ਵਾਲਾ, ਸੇਵਾ ਕਰਾਉਣ ਵਾਲਾ ਜਿਹੜਾ ਅਕਾਲ ਪੁਰਖ ਵਾਹਿਗੁਰੂ ਹੈ, ਅਸੀਂ ਤੇ ਇੱਕ ਜਰੀਆ ਵਾਂ।
ਮਨ 'ਚ ਮੈਂ ਰਾਤ ਨੂੰ ਸੌਂਦੀ ਨਹੀਂ, ਰਾਤ ਨੀਂਦ ਨਹੀਂ ਆਉਂਦੀ। ਜਦੋਂ ਕਿਤੇ ਮੈਂ ਡ- ਡਿੱਗਦੇ ਸੀਗੇ ਤੇ ਮੈਂ ਨਾਲ ਹੀ ਉੱਠ ਕੇ ਬਹਿ ਜਾਂਦੀ ਹਾਂ। ਧੀਆਂ ਮੇਰੀਆਂ ਆਈਆਂ ਸੀ, ਧੀਆਂ ਆਂਦੀਆਂ ਸੀ ਵੀ ਵੀ ਮੰਮੀ ਤੂੰ ਬਿਮਾਰ ਹੋਣਾ ਆ, ਕੋਈ ਨਹੀਂ ਬਣ ਜਾਣਗੇ। ਮੈਨੂੰ ਇੰਨਾ ਹੌਸਲਾ ਮੇਰੀਆਂ ਧੀਆਂ ਮੈਨੂੰ ਦਿੰਦੀਆਂ ਸੀ। ਜਦੋਂ ਬਾਲੇ ਡਿੱਗਦੇ ਸੀ ਜਾਂ ਛੱਤਾਂ ਡਿੱਗਦੀਆਂ ਸੀਗੀਆਂ, ਕੰਧਾਂ ਡਿੱਗਦੀਆਂ ਸੀ, ਤੇ ਮੈਂ ਰਾਤ ਉੱਠ ਕੇ ਬਹਿ ਜਾਂਦੀ ਹਾਂ, ਸਾਰੀ ਸਾਰੀ ਰਾਤ ਬੈਠੀ ਰਹਿੰਦੀ ਹਾਂ।
ਜਦੋਂ ਡਿੱਗੇ ਉਦੋਂ ਕਿੱਥੇ ਸੀ ਤੁਸੀਂ?
ਉਦੋਂ ਜਦੋਂ ਕੰਧਾਂ ਪਾਟ ਗਈਆਂ ਤੇ ਫਿਰ ਅਸੀਂ ਸਮਾਨ ਇੱਧਰ ਰੱਖ ਲਿਆ।
ਸਹਾਰਾ ਬਣਿਆ ਤੁਹਾਡਾ?
ਸਹਾਰਾ ਮੇਰਾ ਬਣਿਆ। ਚਲੋ ਮਹਾਰਾਜ ਨੇ ਆਪ ਸਹਾਈ ਹੋਇਆ ਆ, ਇਹਨਾਂ ਦੇ ਹਿਰਦਿਆਂ ਦੇ ਵਿੱਚ, ਚਲੋ ਦਿਲਾਂ ਦੇ ਵਿੱਚ ਵਸਿਆ ਪਰਮਾਤਮਾ, ਤੇ ਮੇਰੀ ਇਹਨਾਂ ਬੱਚਿਆਂ ਨੇ ਮੇਰੀ ਚਲੋ ਮਦਦ ਕੀਤੀ ਹੈ। ਚਲੋ ਮੇਰੇ ਮੈਂ ਇਹਨਾਂ ਦਾ ਬਹੁਤ ਬਹੁਤ ਧੰਨਵਾਦ ਹਾਂ ਮੈਂ ਕਰ। ਇਹਨਾਂ ਦਾ ਚੂਲਾ ਟੁੱਟ ਗਿਆ ਸੀ, ਜਾਣ ਡੇ ਨਰੇਗਾ ਦੇ ਕੰਮ ਤੇ, ਤੇ ਸਾਈਕਲ ਤੋਂ ਡਿੱਗ ਗਏ ਸੀਗੇ, ਤੇ ਇਹਨਾਂ ਉਹ- ਉੱਥੇ ਚੌਂਕ ਦੇ ਵਿੱਚ ਹੀ ਡਿੱਗ ਪਏ ਸੀਗੇ ਤੇ ਉੱਥੇ ਇਹਨਾਂ ਦਾ ਚੂਲਾ ਟੁੱਟ ਗਿਆ ਸੀ। ਤੇ ਦੋਹਰੀ ਵਾਰ ਆਪਰੇਸ਼ਨ ਕਰਵਾਇਆ, ਫਿਰ ਵੀ ਨਹੀਂ ਸੈੱਟ ਬੈਠਾ।
ਇਹ ਮੀਂਹਾਂ ਦੇ ਵਿੱਚ ਡਿੱਗ ਪਿਆ ਸੀ।
ਕੀ ਹਾਲਾਤ ਸੀ ਪਰਿਵਾਰ ਚ, ਕੌਣ ਕੌਣ ਹੈ ਤੁਹਾਡੇ?
ਇਹ ਸਿਰਫ ਦੋ ਹੀ ਆ, ਮੀਆਂ ਬੀਬੀ ਆ। ਦੋਵੇਂ ਮੀਆਂ ਬੀਬੀ ਆ। ਗੁਜ਼ਾਰਾ ਇਹ ਬਸ ਏਦਾਂ ਹੀ ਟਾਈਮ ਪਾਸ ਸਾਡਾ ਹੁੰਦਾ ਰਿਹਾ। ਇੱਕ ਇਹ ਮੈਂ ਇਹਨਾਂ ਨੂੰ ਥੋੜ੍ਹਾ ਜਿਹਾ ਜਾਣ ਪਛਾਣ ਹੀ ਮੇਰੀ ਇਹਨਾਂ ਕੋਲ, ਫਿਰ ਮੈਂ ਇਹਨਾਂ ਨੂੰ ਰਿਕੁਐਸਟ ਕੀਤੀ ਫੋਨ ਤੇ ਹੀ। ਮੇਰੇ ਕੋਲ ਜਾਇਆ ਤਾਂ ਜਾਂਦਾ ਨਹੀਂ ਗਾ, ਕਿਤੇ ਵੀ ਨਹੀਂ ਮੈਂ ਜਾਂਦਾ, ਸਿਰਫ ਮੈਂ ਰਿਕੁਐਸਟ ਫੋਨ ਤੇ ਹੀ ਕੀਤੀ ਸੀ ਤੇ ਫਿਰ ਇਹਨਾਂ ਨੇ ਮੇਰੀ ਰਿਕੁਐਸਟ ਸੁਣੀ, ਫਿਰ ਆਏ, ਫਿਰ ਇਹਨਾਂ ਨੇ ਵੇਖ ਸਾਰਾ ਵੇਖ ਕੇ ਫਿਰ ਸਾਨੂੰ ਥੋੜ੍ਹੀ ਜਿਹੀ ਹਿੰਮਤ ਕਰਨੀ ਸ਼ੁਰੂ ਕੀਤੀ।
ਕਿੱਦਾਂ ਲੱਗਦਾ?
ਤੁਹਾਡਾ ਜਿਹੜਾ ਮਕਾਨ ਢਹਿਆ ਸੀ ਉਹ ਬਣਦਾ ਪਿਆ?
ਹਾਂਜੀ, ਮੈਨੂੰ ਬਹੁਤ ਵਧੀਆ ਲੱਗ ਰਿਹਾ।
ਮੈਂ ਤੇ ਕਰਕੇ ਪਾਉਂਦਾ ਸਾਰੇ ਦਾ।
ਬੜੀ ਖੁਸ਼ੀ ਹੁੰਦੀ ਹੈ।
ਹਾਂਜੀ।
ਆਸ ਹੈਗੀ ਸੀ ਤੁਹਾਨੂੰ ਬਣ ਜਾਏਗਾ ਮੁੜ ਕੇ ਤੁਹਾਡੇ ਕੋਲ?
ਨਹੀਂ ਜੀ, ਸਾਨੂੰ ਆਸ ਕੋਈ ਨਹੀਂ ਹੈਗੀ, ਸਾਨੂੰ ਕੋਈ ਆਸ ਨਹੀਂ ਕਿ ਬਣੂਗਾ ਕਿ ਨਹੀਂ ਵੀ ਬਣੂਗਾ, ਇਹ ਕੋਈ ਇੱਦਾਂ ਹੀ ਰਹਿਣਾ ਵਾ, ਖੁੱਲ੍ਹਾ ਹੀ ਰਹਿਣਾ ਵਾ ਕੰਮ। ਪਰ ਮੇਰੀ ਇਹਨਾਂ ਵੀਰਾਂ ਨੇ ਮਦਦ ਕਰਕੇ ਬਹੁਤ ਵਧੀਆ, ਮੈਂ ਇਹਨਾਂ ਦੀ ਹਰ ਵੇਲੇ ਚੜ੍ਹਦੀ ਕਲਾ ਮੰਗਦਾ।
ਕੰਮ ਕੌਣ ਕਰਦਾ ਘਰ ਦਾ?
ਕੋਈ ਵੀ ਨਹੀਂ ਅਸੀਂ ਕਰਦੇ।
ਰੋਟੀ ਪਾਣੀ ਕਿਸ ਤਰ੍ਹਾਂ?
ਰੋਟੀ ਪਾਣੀ ਸਾਨੂੰ ਸਿਰਫ ਜਿਹੜੀ ਪ- ਵੱਡੇ ਪਾ ਪੈਨਸ਼ਨ ਆਉਂਦੀ, ਅਸੀਂ ਸਾਡਾ ਉੱਤੇ ਹੀ ਗੁਜ਼ਾਰਾ। ਇਹ ਆ ਬਹੁਤ ਆ ਕਰਦੇ ਨੇ ਮਦਦ, ਜਿਹੜੀ ਗਰੀਬ ਜਿਹੜੇ ਸ- ਮਾੜੇ ਵੀ, ਮਾੜੇ ਤੋਂ ਮਾੜੇ ਦੀ ਵੀ ਸਹਾਇਤਾ ਕਰਦੇ ਨੇ, ਹੈਗੇ ਆ ਬਹੁਤ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕੀ ਫਤਿਹ।
ਅਹ ਵੀਰ ਜੀ, ਸਾਡੀ ਸੰਸਥਾ ਬਟਾਲੇ ਤੋਂ ਹੈ, ਕੁਦਰਤ ਕੇ ਸਭ ਬੰਦੇ ਸੇਵਾ ਸੁਸਾਇਟੀ। ਸੋ ਸਾਰੇ ਵੀਰ ਭਰਾ, ਅਸੀਂ ਇੱਕ ਛੋਟੇ ਜਿਹੇ ਉਪਰਾਲੇ ਤੋਂ ਚਾਲੂ ਕੀਤਾ ਸੀ ਤੇ ਇਹ ਤੁਸੀਂ ਦੇਖ ਰਹੇ ਜੇ, ਜਦੋਂ ਕੋਈ ਵੀ ਬਿਪਤਾ ਪੈਂਦੀ ਹੈ ਤੇ ਜਦੋਂ ਹੜ੍ਹਾਂ ਦੇ ਦੌਰਾਨ ਦੇਖਿਆ ਗਿਆ ਵੀ ਪੰਜਾਬ ਦੇ ਜਿਹੜੇ GURDASPUR ਔਰ ਅੰਮ੍ਰਿਤਸਰ ਦੇ ਜਿਹੜੇ ਜ਼ਿਲ੍ਹੇ ਨੇ, ਇਹਨਾਂ ਵਿੱਚ ਬਹੁਤ ਹੀ ਜ਼ਿਆਦਾ ਪਰਿਵਾਰਾਂ ਦਾ ਨੁਕਸਾਨ ਹੋਇਆ। ਸੋ ਸਾਡੀ ਸੁਸਾਇਟੀ ਵੱਲੋਂ ਉੱਥੇ ਜਾ ਕੇ ਹੜ੍ਹ ਪੀੜਤਾਂ ਲਈ ਰਸਤਾਂ ਲੈ ਕੇ ਜਾਈਆਂ ਗਈਆਂ, ਹੋਰ ਵੀ ਜੋ ਜੋ ਜ਼ਰੂਰਤ ਦਾ ਸਮਾਨ ਹੀ ਲੈ ਜਾਇਆ ਗਿਆ। ਉਸ ਤੋਂ ਬਾਅਦ ਵੈਟਰਨਰੀ ਡਾਕਟਰਾਂ ਦੀ ਸਪੈਸ਼ਲ ਟੀਮਾਂ ਬਣਾ ਕੇ ਸਰਕਾਰ ਦੇ ਸਹਿਯੋਗ ਦੇ ਨਾਲ ਜਿੱਥੇ ਜਿੱਥੇ ਡਿਊਟੀਆਂ ਲੱਗੀਆਂ ਉੱਥੇ ਚੈੱਕਅਪ ਕੀਤਾ ਗਿਆ ਔਰ ਉਸ ਦੌਰਾਨ ਦੇਖਿਆ ਗਿਆ ਵੀ ਬਹੁਤ ਹੀ ਜ਼ਿਆਦਾ ਗਰੀਬ ਪਰਿਵਾਰ ਨੇ ਜਿਨ੍ਹਾਂ ਦੇ ਘਰ-ਬਾਰ ਟੁੱਟੇ ਹੋਏ ਨੇ ਔਰ ਅਸੀਂ ਸਾਡਾ ਇਕੱਲਿਆਂ ਦਾ ਇੰਨਾ ਉਪਰਾਲਾ, ਇੰਨੀ ਸਮਰੱਥਾ ਨਹੀਂ ਹੈਗੀ ਵੀ ਅਸੀਂ ਜਿੰਨੇ ਜ਼ਿਆਦਾ ਲੋਕਾਂ ਦਾ ਨੁਕਸਾਨ ਹੋਇਆ ਉਹ ਘਰ ਬਣਾ ਸਕੀਏ। ਸੋ ਅਸੀਂ ਵੀਰ ਭਰਾਵਾਂ ਔਰ ਸੋਸ਼ਲ ਮੀਡੀਆ ਪਲੇਟਫਾਰਮ ਰਾਹੀਂ ਆਪਣੇ ਵੱਖ-ਵੱਖ ਸੱਜਣਾਂ ਦਾ ਜਿਹੜਾ ਸਹਿਯੋਗ ਮੰਗਿਆ ਔਰ ਇਸ ਤੋਂ ਇਲਾਵਾ ਇਹ ਇਹਨਾਂ ਸਕੱਤਰ ਸਿੰਘ ਜੀ ਦਾ ਤੇ ਘਰ ਹੈਗਾ ਹੈਗਾ ਇਸ ਤੋਂ ਇਲਾਵਾ ਹਰਦੋ ਝੰਡੇ ਹੋਰ ਵੀ ਇੱਕ ਦੋ ਪਿੰਡ ਨੇ ਜਿਸ 'ਚ ਡਿਮਾਂਡ ਸਾਡੇ ਕੋਲ ਪਹੁੰਚੀ ਹੈ ਵੀ ਘਰ ਬਹੁਤ ਜ਼ਿਆਦਾ ਖਰਾਬ ਹੋਏ ਹੋਏ ਨੇ।
ਉਹਨਾਂ ਤੱਕ ਪਹੁੰਚ ਕਿਸ ਤਰ੍ਹਾਂ ਕੀਤੀ ਗਈ ਇਹਨਾਂ ਵੱਲੋਂ?
ਇਹ ਸਾਡੇ ਵੀਰ ਜੀ ਨੇ ਇੱਥੋਂ ਧਰਮਕੋਟ ਤੋਂ, ਉਹਨਾਂ ਨੇ ਸਾਨੂੰ ਦੱਸਿਆ ਵੀ ਇਸ ਤਰ੍ਹਾਂ ਇਸ ਤਰ੍ਹਾਂ ਘਰ ਘਰ ਇੱਕ ਹੈਗਾ। ਉਹਨਾਂ ਨੂੰ ਕਿਹਾ ਵੀ ਵੀਡੀਓ ਬਣਾ ਕੇ ਲਿਆਓ, ਉਹਨਾਂ ਨੇ ਸਾਨੂੰ ਵੀਡੀਓ ਸੈਂਡ ਕੀਤੀ।
ਨਹੀਂ ਨਹੀਂ, ਰਾਸ਼ਨ ਖੜਦੇ ਨਾ ਸਾਡੇ ਕੋਲ ਅੱਗੇ ਵੀ।
ਤੋ ਇਹਨਾਂ ਅੱਗੋਂ ਵੀ ਜਿਹੜਾ ਹਵਾ ਜਿਹੜਾ ਮਹੀਨਾਵਾਰੀ ਰਾਸ਼ਨ ਜਿਹੜਾ ਉਹ ਡਿਲੀਵਰ ਕੀਤਾ ਜਾਂਦਾ ਸੰਸਥਾ ਵੱਲੋਂ। ਤੇ ਇਹਨਾਂ ਨੂੰ ਪਹਿਲਾਂ ਰਾਸ਼ਨ ਦੀ ਸੇਵਾ ਜਿਹੜੀ ਚਾਲੂ ਕੀਤੀ ਗਈ, ਉਸ ਤੋਂ ਬਾਅਦ ਦੇਖਿਆ ਵੀ ਘਰ ਦੀ ਜਿਹੜੀ ਉਹ ਹਾਲਤ ਬਹੁਤ ਖਰਾਬ ਆ ਤੇ ਉਹ ਫਿਰ ਸਾਰਿਆਂ ਦੇ ਸਹਿਯੋਗ ਨਾਲ ਸਲਾਹ ਕੀਤੀ ਗਈ ਵੀ ਇਹਨਾਂ ਦਾ ਘਰ ਜਿਹੜਾ ਬਣਾਇਆ ਜਾਏ। ਸੋ ਵੱਖ-ਵੱਖ ਜਦੋਂ ਅਸੀਂ ਰਿਕੁਐਸਟ ਕੀਤੀ ਤੇ ਕੋਈ ਦਾਨੀ ਸੱਜਣਾ ਨੇ ਨਾਲ ਸਹਿਯੋਗ ਪਾਇਆ ਤੇ ਰਲ ਕੇ ਜਿਹੜਾ ਇਹ ਘਰ ਦੀ ਉਸਾਰੀ ਅੱਜ ਜਿਹੜੀ ਉਹ ਚਾਲੂ ਕਰਵਾਈ ਗਈ ਹੈ। ਸੋ ਇਹ ਜਿਹੜਾ ਕਰਨ ਵਾਲਾ, ਸੇਵਾ ਕਰਾਉਣ ਵਾਲਾ ਜਿਹੜਾ ਉਹ ਅਕਾਲ ਪੁਰਖ ਵਾਹਿਗੁਰੂ ਹੈ, ਅਸੀਂ ਤੇ ਇੱਕ ਜਰੀਆ ਵਾਂ ਵੀ ਸਾਡੇ ਕੋਲ ਇੰਨੀ ਜ਼ਿਆਦਾ ਮਾਤਰਾ ਦੇ ਵਿੱਚ ਸਹਿਯੋਗ ਹੀ ਨਹੀਂਗਾ ਵੀ ਅਸੀਂ ਇੱਦਾਂ ਘਰ ਬਣਾ ਸਕੀਏ ਤੇ ਸਾਰੇ ਵੀਰ ਭਰਾ ਨਾਲ ਲੱਗਦੇ ਜਾਂਦੇ ਨੇ, ਕਿਤੋਂ ਕਿਸੇ ਕੋਲ ਸਹਿਯੋਗ ਆ ਜਾਂਦਾ, ਕਿਸੇ ਕੋਲ ਸਹਿਯੋਗ ਆ ਜਾਂਦਾ, ਜਿਸ ਨਾਲ ਅਸੀਂ ਸਾਰੇ ਰਲ ਕੇ ਜਿਹੜਾ ਇਹੋ ਜਿਹੇ ਕਾਰਜ ਕਰ ਸਕਦੇ ਹਾਂ।
ਸਰ, ਇੱਕ ਬੜੀ ਉਮੀਦ ਸੀ ਉਹਨਾਂ ਨੂੰ, ਪਰ ਉਹ ਉਮੀਦ ਜਿਹੜੀ ਜਾਗੀ ਹੈ ਵੀ ਤੁਸੀਂ ਆਣ ਕੇ ਉਹਨਾਂ ਦੀ ਬਾਂਹ ਫੜ ਲਈ ਹੈ।
ਇਹ ਅਕਾਲ ਪੁਰਖ ਸੱਚੇ ਵਾਹਿਗੁਰੂ ਅੱਗੇ ਅਰਦਾਸ ਕਰਦੇ ਹਾਂ ਵੀ ਉਹਨੇ ਸਾਡੇ ਕੋਲ ਸੇਵਾ ਲਈ ਏ। ਤੁਹਾਨੂੰ ਪਹਿਲਾਂ ਦੱਸਿਆ ਵੀ ਅਸੀਂ ਇੰਨੇ ਯੋਗ ਹੀ ਨਹੀਂ ਗੇ, ਅਸੀਂ ਤੇ ਇੱਕ ਆਵਾਜ਼ ਬੁਲੰਦ ਕੀਤੀ ਵੀ ਆਪਣੇ ਭਰਾਵਾਂ ਨੂੰ ਕੀਤਾ ਤੇ ਜਿਹੜੀ ਇਹਨਾਂ ਦੇ ਰੱਬੋਂ ਹੀ ਜਿਹੜੇ ਮਗਰੋਂ ਕਰਮ ਨੇ ਜਿਹੜੇ ਉਹਨਾਂ ਦੇ ਜਾਗੇ ਨੇ ਸੋ ਅਸੀਂ ਤਾਂ ਅਰਦਾਸ ਬੇਨਤੀ ਕਰ ਸਕਦੇ ਹਾਂ। ਅਸੀਂ ਤੁਹਾਨੂੰ ਪਹਿਲਾਂ ਦੱਸਿਆ ਵੀ ਅਸੀਂ ਇੰਨੇ ਜੋਗੇ ਨਹੀਂ ਹੈਗੇ, ਇੰਨੇ ਸਮਰੱਥ ਨਹੀਂ ਹੈਗੇ। ਇਹ ਤੇ ਜਦੋਂ ਸਹਿਯੋਗ ਮਿਲਦਾ, ਸੰਗਤਾਂ ਦਾ ਸਹਿਯੋਗ ਮਿਲਦਾ, ਤੇ ਅਸੀਂ ਜਿਹੜੇ ਕਾਰਜ ਕਰ ਸਕਦੇ ਹਾਂ, ਜਿੰਨੇ ਵੀ ਕਰ ਸਕਦੇ ਹਾਂ।
ਕਿੰਨਾ ਕੁ ਖਰਚਾ ਆ ਰਿਹਾ ਇਹਦੇ ਤੇ?
ਜਿੰਨਾ ਵੀ ਖਰਚਾ ਆਏਗਾ, ਕੋਈ ਤਿੰਨ ਲੱਖ ਦੇ ਕਰੀਬ ਤੇ ਬਜਟ ਬਣਿਆ ਹੈਗਾ, ਬਾਕੀ ਦੇਖੋ ਜੋ ਬਣੇਗਾ।
ਕੀ ਕੀ ਬਣਾ ਕੇ ਦੇਣ ਲੱਗੇ ਉਹਨਾਂ ਨੂੰ?
ਇਹ ਸਾਰੇ ਜਿਨ੍ਹਾਂ ਦੇ ਇਹਨਾਂ ਦੇ ਦੋ ਕਮਰੇ ਹੈਗੇ, ਤਿੰਨ, ਦੋ ਤਿੰਨ ਕਰੀਬ, ਇੱਕ ਬਰਾਂਡਾ ਵਾ ਨਾਲ। ਸੋ ਸਾਰਾ ਵੀ ਇਹਦਾ ਅਰੇਂਜਮੈਂਟ ਕਰਕੇ ਦਿੱਤਾ ਜਾਏਗਾ, ਜੋ ਵੀ ਤਿਆਰੀ ਫੁੱਲ ਫਿਨਿਸ਼ ਕਰਕੇ ਦਿੱਤਾ ਜਾਏਗਾ ਜੀ।
ਪਹਿਲਾਂ ਹੀ ਪੱਕਾ ਸੀ ਕਿ ਪਹਿਲਾਂ ਕੱਚਾ ਹੀ ਸੀ?
ਕੱਚਾ ਸੀ ਬਿਲਕੁਲ, ਲੱਕੜ ਦੀ ਜਿਹੜੀ ਸਤੀਰੀ ਪਈ ਹੋਈ ਸੀ, ਤੋਂ ਬੈਕ ਸਾਈਡ ਦੀ ਸਾਰੀ ਕੰਧ ਜਿਹੜੀ ਉਹ ਡਿੱਗ ਪਈ ਸੀ, ਤੇ ਉਹਦੇ ਕਰਕੇ ਇੰਨਾ ਖਤਰਾ ਸੀ ਵੀ ਜ਼ਿਆਦਾ ਖਤਰਾ ਸੀ ਵੀ ਕੋਈ ਡਿੱਗ ਕੇ ਜ਼ਿਆਦਾ ਵੱਧ ਹਾਦਸਾ ਨਾ ਹੋ ਜਾਏ।